ਮੰਡੀ ਦੇ ਵਿੱਚ ਅਸੀਂ ਝਾਰ ਕਢਾਉਣਾ ਗਾ, ਹੜੰਬਾ ਕਿੱਦੇ ਲੱਗੂਗਾ? ਬੇਨਤੀ ਆ ਵੀ ਹੜੰਬਾ ਆਪਾਂ ਅੱਜ ਤਿਆਰ ਕਰ ਲਿਆ, ਲੱਗ ਗਿਆ ਜੀ, ਸਵੇਰੇ ਤੋਂ ਕੰਮ ਸਟਾਰਟ ਆ। ਕਿਸੇ ਵੀਰ ਨੇ ਝਾਰ ਕਢਵਾਉਣਾ ਤਾਂ ਤੁਸੀਂ ਮੰਡੀ ਦੇ ਵਿੱਚ ਪਹੁੰਚ ਕੇ ਬੁੱਗਰਾਂ ਝਾਰ ਕਢਵਾ ਸਕਦੇ ਆ। ਕੁੱਬਿਆਂ ਦੇ ਬੰਦਿਆਂ ਨੂੰ ਬੇਨਤੀ ਆ, ਅਤਰ ਸਿੰਘ ਵਾਲੇ ਮਿੱਤਰਾਂ ਨੂੰ ਵੀ ਬੇਨਤੀ ਆ, ਇਧਰੋਂ ਮੰਡੇਰ ਖੁਰਦ ਵਾਲੇ ਮਿੱਤਰਾਂ ਨੂੰ ਜਾਂ ਸਾਹੋਕੇ ਢੱਡਰੀਆਂ ਦੇ ਜਿਹੜੇ ਮਿੱਤਰ ਆਪਣੇ ਲਵੇ ਆਉਂਦੇ ਨੇ, ਅਸਪਾਲ ਹੋ ਗਏ ਜੀ, ਕਾਲੇ ਕੇ ਹੋ ਗਏ, ਜਿਹੜੇ ਬੰਦੇ ਆਪਣੀ ਮੰਡੀ ਦੇ ਵਿੱਚ ਜੀਰੀ ਛੱਡਦੇ ਨੇ, ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਹੜੰਬਾ ਜਿਹੜਾ ਇਹ ਤਿਆਰ ਕਰ ਲਿਆ। ਕਿਸੇ ਵੀਰ ਨੇ ਫੂਸਾ ਕਢਵਾਉਣਾ ਤਾਂ ਆ ਕੇ ਕਢਵਾ ਸਕਦਾ ਜੀ। ਚੈੱਕ ਕਰੋ ਤੁਸੀਂ, ਮੰਡੀ ਦੇ ਵਿੱਚ ਵੀ ਜੀਰੀ ਪਹੁੰਚ ਚੁੱਕੀ ਹੈ। ਲਗਭਗ ਜੇ 100 ਆਈ, 100 ਦੇ ਵਿੱਚੋਂ 10 ਕੁ ਪਰਸੈਂਟ ਹੀ ਹਲੇ ਤਾਂ ਜੀਰੀ ਆਈ ਹੈ, ਕਿਉਂਕਿ ਮੰਡੀ ਸਾਰੀ ਖਾਲੀ ਪਈ ਹੈਗੀ। ਤੇ ਦੋਸਤੋ, ਆਪਾਂ ਦੱਸ ਦਈਏ ਵੀ ਆਹ ਫੂਸਾ ਹੈਗਾ, ਇਹ ਜੀਰੀ ਦੇ ਵਿੱਚੋਂ ਕੱਢਿਆ ਗਾ ਇੱਕ ਵਾਰ ਉਸ ਪੱਖੇ ਥਾਣੀ ਦੀ, ਤੇ ਹੁਣ ਇਸ ਫੂਸੇ ਨੂੰ ਆਪਾਂ ਚੱਕ ਕੇ ਹੜੰਬੇ ਥਾਣੀ ਦੀ ਕੱਢ ਕੇ ਤੇ ਇਹਦੇ ਵਿੱਚੋਂ ਜੀਰੀ ਨਿਕਲੂ, ਉਹ ਦੁਬਾਰੇ ਫਿਰ ਮੰਡੀ ਦੇ ਵਿੱਚ ਗੱਟੇ ਉਹਦੇ ਭਰੇ ਜਾਣਗੇ ਜੀ। ਤੇ ਆਪਾਂ ਇਹ ਜਿਹੜਾ ਹੜੰਬਾ ਹੁਣ ਲਾਉਣਾ ਸੀ, ਇਹ ਮੰਡੀ ਦੇ ਵਿੱਚ ਲਾਤਾ ਜੀ। ਕਿਸੇ ਵੀਰ ਨੇ ਫੂਸ ਕਢਵਾਉਣਾ ਤਾਂ ਆ ਕੇ ਕਢਵਾ ਸਕਦਾ ਜੀ। ਤੇ ਹੜੰਬਾ ਆਪਣਾ ਤਿਆਰ ਆ। ਕੱਲ੍ਹ ਤੋਂ 24 ਤਰੀਕ ਤੋਂ ਆਪਾਂ ਇਹਦੀ ਮਹੂਰਤ ਕਰ ਦੇਣੀ ਹੈ ਜੀ, ਲੈ ਕੇ ਬਾਬਿਆਂ ਦਾ ਨਾਮ। ਤੇ ਆਪਣੇ ਲਵੇ RD Buggar ਪਹੁੰਚੇ ਹੋਏ ਨੇ ਜੀ, ਬਹੁਤ ਮਹਾਨ ਹਸਤੀ ਨੇ ਜੀ। ਇਹਨਾਂ ਦੇ ਦੋ ਤਿੰਨ Song ਵੀ ਆ ਚੁੱਕੇ ਨੇਗੇ। ਤੁਸੀਂ RD Buggar YouTube ਤੇ ਸਰਚ ਮਾਰ ਕੇ ਇਹਨਾਂ ਦਾ ਚੈਨਲ ਵੀ ਦੇਖ ਸਕਦੇ ਹੋ ਜੀ। ਬਾਕੀ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਇਹਨਾਂ ਦਾ ਲਿੰਕ ਦੇ ਦਾਂਗੇ ਜੀ, ਤੁਸੀਂ ਉਸ ਲਿੰਕ ਨੂੰ ਟੱਚ ਕਰਕੇ ਇਹਨਾਂ ਦੇ ਗੀਤ ਸੁਣ ਸਕਦੇ ਹੋ ਜੀ। RD Buggar ਮਸ਼ਹੂਰ ਯੂਟਿਊਬਰ, ਇਹ ਵੀ ਬੰਦਾ ਪਹੁੰਚਿਆ ਹੋਇਆ ਆਪਣੇ ਲਵੇ, ਕਿਉਂਕਿ ਇਹ ਕੰਮ ਕਰਦਾ ਨਾਲ ਦੀ ਨਾਲ ਵੈਲਡਰ ਦਾ। ਤੇ ਆਪਣੇ ਲਵੇ ਵੈਲਡਰ ਸੈੱਟ ਵੀ ਆਇਆ ਹੋਇਆ ਹੈਗਾ, ਤੇ ਆਪਣੇ ਲਵੇ ਇੱਕ ਗ੍ਰਾਈਂਡਰ ਇਹ ਵੀ ਆਇਆ ਹੋਇਆ ਜੀ, ਚੈੱਕ ਕਰੋ। ਤੇ ਥੋੜ੍ਹਾ ਜਿਹਾ ਨਾ ਹੜੰਬਾ ਇਹਦੇ ਉੱਪਰ ਆਪਾਂ ਇੰਜਣ ਫਿੱਟ ਕਰਾਇਆ ਜੀ ਇਹ ਤੋਂ। ਤੁਸੀਂ ਮੇਨ ਗੱਲ ਇਹ ਚੈੱਕ ਕਰੋ ਵੀ ਇੰਜਣ ਫਿੱਟ ਕਰਤਾ ਹੜੰਬੇ ਤੇ RD Buggar ਨੇ, ਚੈੱਕ ਕਰੋ ਤੁਸੀਂ। ਇਹ ਹੁਣ ਆਪਾਂ ਟਰੈਕਟਰ ਆ ਜੀ ਜਿਹੜਾ, ਉਹ ਟਰੈਕਟਰ ਤੋਂ ਕੰਮ ਨਹੀਂ ਲੈਂਦੇ, ਇਸ ਇੰਜਣ ਤੋਂ ਕੰਮ ਲੈਣਾ ਗਾ ਆਪਾਂ। ਇਸ ਇੰਜਣ ਤੋਂ ਕੰਮ ਲੈਣਾ ਆਪਾਂ ਵੀ, ਟਰੈਕਟਰ ਤੋਂ ਕੰਮ ਨਹੀਂ ਲੈਣਾ ਹੈਗਾ, ਕਿਉਂਕਿ ਟਰੈਕਟਰ ਦਾ ਥੋੜ੍ਹਾ ਜਿਹਾ ਖਰਚਾ ਪੈ ਜਾਂਦਾ ਜ਼ਿਆਦੇ, ਤੇ ਬਾਕੀ ਸਿਰੇ ਇਹ ਹੈ ਜੀ ਥੋੜ੍ਹਾ ਇਹ ਸਸਤਾ ਪੈ ਜਾਂਦਾ ਜੀ ਟਰੈਕਟਰ ਨਾਲੋਂ, ਕਿਉਂਕਿ ਟਰੈਕਟਰ ਤੇ ਹੁਣ ਨਾ ਵਾਲਾ ਵੀ ਜੇ ਆਪਾਂ 1.5 ਲੱਖ ਦਾ ਟਰੈਕਟਰ ਲਿਆਉਂਦੇ ਆ ਤਾਂ ਉਹਦੇ ਵਿੱਚ ਥੋੜ੍ਹਾ ਜ਼ਿਆਦਾ ਪ੍ਰੋਸੀਜਰ ਵੱਡਾ ਹੋ ਜਾਂਦਾ ਜੀ। ਤੇ ਤਾਂ ਕਰਕੇ ਆਪਾਂ ਇਹ ਇੰਜਣ ਜਿਹੜਾ ਨਵਾਂ ਲਿਆ ਕੇ ਫਿੱਟ ਕੀਤਾ ਜੀ ਸੁਨਾਮ ਤੋਂ, ਸੁਨਾਮ ਤੋਂ ਲਿਆਤਾ ਜੀ ਨਵਾਂ ਇੰਜਣ ਆ ਜਿਹੜਾ ਇਹ।
ਕਿਰਲੋਸਕਰ ਇੰਜਨ ਆ ਜੀ ਸਾਡਾ, ਚੈੱਕ ਕਰੋ ਤੁਸੀਂ। ਇਹ ਇੰਜਨ 12 ਦਾ ਜੀ, 12 ਦਾ ਇੰਜਨ ਆ ਇਹ, ਖਿੱਚੂ ਪੂਰਾ ਇਹ ਜੀ, 12 ਦਾ ਇੰਜਨ ਹੈਗਾ। ਤੇ ਥੋੜ੍ਹਾ ਜਿਹਾ ਵੈਲਡਰ ਟੁੱਟ ਗਿਆ ਸੀ, ਇਹ ਮੰਨ ਲਓ ਵੀ ਇਹਨੇ ਰਿਪੇਅਰ ਕਰ ਰਹੇ ਹਾਂਗੇ। ਜਾਲੀਆਂ ਜੂਲੀਆਂ ਨਵੀਆਂ ਪਾਤੀਆਂ ਜੀ, ਓਕੇ ਆ ਕੰਮ। ਤੇ ਮੰਡੀ ਵੀ ਭਰੀ ਜਾ ਰਹੀ ਆ, ਟਰਾਲੀਆਂ ਆਈ ਜਾਂਦੀਆਂ ਨੇ ਜੀ। ਲਗਭਗ 2-4 ਦਿਨਾਂ ਦੇ ਵਿੱਚ ਮੰਡੀ ਦੇ ਵਿੱਚ ਜਗ੍ਹਾ ਨਹੀਂ ਮਿਲਣੀ ਜੀਰੀ ਸਿੱਟਣ ਨੂੰ। ਗਿੱਲੀ ਨਾ ਵੱਢ ਕੇ ਲਿਆਇਓ ਜੀਰੀ, ਕਿਉਂਕਿ ਜਿਹੜੀ ਗਿੱਲੀ ਹੁੰਦੀ ਆ ਜੀ, ਫਿਰ ਉਰੇ ਸੁਕਾਉਣੀ ਬਾਹਲੀ ਔਖੀ ਆ, ਕਿਉਂਕਿ ਉਹ ਪਰਾਂ ਜੇ ਇੱਕ ਬੰਦਾ ਹੁਣ ਗਿੱਲੀ ਜੀਰੀ ਵੱਢ ਲਿਆ, ਉਹਨੂੰ ਲਗਭਗ ਜੀ 5 ਦਿਨ ਹੋ ਗਏ ਪਈ ਨੂੰ, ਤੇ ਉਹ ਹੁਣ ਥੋੜ੍ਹਾ ਜਿਹਾ ਤੰਗ ਹੋ ਰਹੇ ਨੇ ਤਾਂ ਕਰਕੇ, ਕਿਉਂਕਿ ਹਲੇ ਤਾਂ ਮੌਸਮ ਵੀ ਠੀਕ ਆ, ਕਣਕ ਬੀਜਣ ਨੂੰ ਵੀ ਹਲੇ ਤਾਂ ਲੱਗਣਗੇ ਜੀ ਦਿਨ।
Incoming voice call from Manny Army Bro.
ਕਣਕ ਬੀਜਣ ਨੂੰ ਵੀ ਹਲੇ ਤਾਂ ਦਿਨ ਲੱਗਣਗੇ ਜੀ, ਤਾਂ ਕਰਕੇ ਬੇਨਤੀ ਆ ਵੀ ਗਿੱਲੀ ਜੀਰੀ ਨਾ ਵੱਢ ਕੇ ਲਿਆਇਓ। ਸੋ ਸਾਰੇ ਮਿੱਤਰਾਂ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਲਾਇਕ ਜ਼ਰੂਰ ਕਰ ਦਿਆ ਕਰੋ ਜੀ, ਕਿਉਂਕਿ ਜੇ ਤੁਸੀਂ ਲਾਇਕ ਕਰ ਵੀਡੀਓ ਨੂੰ ਤਾਂ ਥੋੜ੍ਹਾ ਜਿਹਾ ਜੀ ਜਾਗਰੂਕਤਾ ਆਉਂਦੀ ਹੈ, ਥੋੜ੍ਹਾ ਜਿਹਾ ਵੱਧਦਾ ਗਾ ਜੀ ਮਾਨ ਤਾਨ ਵੀ, ਐਂ ਹੁੰਦਾ ਵੀ ਵੀਡੀਓ ਆਪਣੀ ਚੱਲਦੀ ਆ। ਜਦੋਂ ਵਿਊ ਨਹੀਂ ਆਉਂਦੇ ਜੀ, ਵੀਡੀਓ ਚੱਲਦੀ ਨਹੀਂ, ਲਾਇਕ ਨਹੀਂ ਕਰਦੇ, ਫਿਰ ਥੋੜ੍ਹਾ ਜਿਹਾ ਮਨ ਡਾਵਾਂਡੋਲ ਹੁੰਦਾ ਗਾ ਜੀ। ਧੰਨਵਾਦ ਜੀ। ਤੇ ਹੁਣ ਮਿਸਤਰੀ ਆ ਚੁੱਕੇ ਨੇ, ਆਪਾਂ ਇਹਨਾਂ ਦਾ ਵੀ ਝਾਰ ਆ ਜਿਹੜਾ ਉਹ ਕੱਢਣਾ ਗਾ ਜੀ। ਧੰਨਵਾਦ ਜੀ ਸਾਰਿਆਂ ਨੂੰ, ਵੀਡੀਓ ਨੂੰ ਲਾਇਕ ਜ਼ਰੂਰ ਕਰ ਦਿਓ ਜੀ।